ਪਿੰਡ ਰੌਂਤਾ ਦੇ ਵਿੱਚ ਦਰਸ਼ਨ ਸਿੰਘ ਪਨੇਸਰ ਦੀ ਦੇਖ ਰੇਖ ਹੇਠ ਉਹਦੇ ਵਿਸ਼ੇਸ਼ ਯਤਨਾਂ ਸਦਕਾ ਅਤੇ ਉਗਰਪੱਤੀ ਦੇ ਸਹਿਯੋਗ ਦੇ ਨਾਲ ਪੰਜਾਬੀ ਵਿਰਸਾ ਅਜਾਇਬ ਘਰ ਬਣਾਇਆ ਗਿਆ, ਜਿਸ ਨੂੰ ਦੇਖਣ ਲਈ ਅਕਸਰ ਹੀ ਲੋਕ ਦੂਰ ਦੂਰ ਤੋਂ, ਦੇਸ਼ ਵਿਦੇਸ਼ ਤੋਂ ਆਉਂਦੇ ਨੇ। ਅੱਜ ਸਾਡੇ ਕੋਲ ਹਰਵਿੰਦਰ ਸਿੰਘ ਗਿੱਲ, ਡਾਕਟਰ ਪ੍ਰਭਜੋਤ ਕੌਰ ਤੇ ਗਗਨਦੀਪ ਸਿੰਘ ਤਖਤੂਪੁਰਾ ਵਿਸ਼ੇਸ਼ ਤੌਰ ਤੇ ਦੇਖਣ ਆਏ ਨੇ। ਉਹਨਾਂ ਨੇ ਬੜਾ ਆਨੰਦ ਮਾਣਿਆ ਤੇ ਬਹੁਤ ਹੀ ਵਧੀਆ ਦਿਲਚਸਪ ਆ। ਪੁਰਾਣੀਆਂ ਯਾਦਾਂ, ਪੁਰਾਣੀਆਂ ਗੱਲਾਂ ਜਿਹੜੀਆਂ ਕਿ ਅੱਜ ਤੋਂ 20 ਸਾਲ ਦੀ ਪੀੜ੍ਹੀ ਨੂੰ ਤਾਂ ਪਤਾ ਹੀ ਨਹੀਂਗਾ, ਉਸ ਤੋਂ ਪੁਰਾਣੇ ਜਿਵੇਂ ਅਸੀਂ ਆ, ਸਾਨੂੰ ਵੀ ਨਹੀਂ ਪਤਾ ਇਹ ਚੀਜ਼ਾਂ ਪੁਰਾਣੀਆਂ ਪਈਆਂ ਸਾਡੇ ਪੰਜਾਬੀ ਘਰ ਪਰਿਵਾਰ ਨਾਲ ਵਿਰਸੇ ਨਾਲ ਸੰਬੰਧਿਤ ਚੀਜ਼ਾਂ। ਸੋ ਇਹ ਬਹੁਤ ਵਧੀਆ ਉਪਰਾਲਾ ਤੇ ਕੁਝ ਲੋਕ ਜਿਹੜੇ ਆਪਣੇ ਘਰਾਂ 'ਚ ਇਹ ਚੀਜ਼ਾਂ ਪੁਰਾਣੀਆਂ ਵਸਤਾਂ ਪਈਆਂ, ਉਹ ਵੀ ਇਸ ਪੰਜਾਬੀ ਵਿਰਸਾ ਅਜਾਇਬ ਘਰ ਆ, ਇਸ ਨੂੰ ਦੇ ਰਹੇ ਹਨ, ਕਿਉਂਕਿ ਇੱਥੇ ਚੀਜ਼ ਸਾਂਭੀ ਜਾਂਦੀ ਆ। ਘਰਾਂ 'ਚ ਕਈ ਵਾਰੀ ਕੀ ਹੁੰਦਾ, ਸਾਰੇ ਬੰਦੇ, ਸਾਰੇ ਪਰਿਵਾਰ ਦਾ ਪੁਰਾਣੇ ਵਿਰਸੇ ਸੱਭਿਆਚਾਰ ਚੀਜ਼ਾਂ ਸੰਭਾਲਣ ਦੇ ਨਾਲ ਦਿਲਚਸਪੀ ਨਹੀਂ ਹੁੰਦੀ। ਸੋ ਅੱਜ ਸਮਾਗਮ ਲਈ ਸਾਰਿਆਂ ਦਾ, ਬਲਜੀਤ ਗਰੇਵਾਲ ਦਾ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਆ। ਬਹੁਤ ਸ਼ੁਕਰੀਆ, ਰੱਬ ਰਾਖਾ।
ਸਾਰਿਆਂ ਨੂੰ ਮੈਂ ਤੁਹਾਡਾ ਆਪਣਾ ਰੌਂਤਾ ਬਲਜੀਤ। ਅੱਜ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ, ਡਾਕਟਰ ਪ੍ਰਭਜੋਤ ਕੌਰ ਗਿੱਲ ਜੀ ਸਾਡੇ ਕੋਲੇ ਉਚੇਚੇ ਤੌਰ ਤੇ ਪਹੁੰਚੇ ਨੇ ਤੇ ਬਹੁਤ ਹੀ ਵਧੀਆ ਮਤਲਬ ਵੀ ਸਮਾਜ ਦੇ ਵਿੱਚ ਵਿਚਰਦੇ ਨੇ, ਸਮਾਜ ਦੇ ਵਿੱਚ ਚੰਗੇ ਕੰਮ ਕਰਨ ਵਾਲੇ ਨੇ, ਸਾਹਿਤਕਾਰ ਨੇ ਤੇ ਉਹਨਾਂ ਨੂੰ ਅਸੀਂ ਬਾਪੂ ਤੇਜਾ ਸਿੰਘ ਯਾਦਗਾਰੀ ਜਿਹੜਾ ਅਵਾਰਡ ਸਨਮਾਨ ਆ ਜਿਹੜਾ ਦੇ ਕੇ ਅਸੀਂ ਅੱਜ ਆਪਣੇ ਆਪ ਨੂੰ ਬਹੁਤ ਹੀ ਵਡਭਾਗੇ ਸਮਝਦੇ ਹਾਂ ਤੇ ਅਸੀਂ ਇਹ ਅੱਜ ਤੋਂ ਜਿਹੜਾ ਉਹਨਾਂ ਦੇ ਨਾਮ ਤੇ ਇੱਕ ਵਧੀਆ ਅਵਾਰਡ ਦੇਣ ਦਾ, ਸਨਮਾਨ ਦੇਣ ਦਾ ਜਰੀਆ ਪੈਦਾ ਕੀਤਾ ਤੇ ਆਉਂਦੇ ਸਮੇਂ ਦੇ ਵਿੱਚ ਅਸੀਂ ਇਸ ਚੀਜ਼ ਨੂੰ ਯਾਦਗਾਰ ਬਣਾ ਕੇ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।